ਅੱਜ ਐਸਜੀਪੀਸੀ ਦੇ ਸਾਬਕਾ ਪ੍ਰਧਾਨ, ਜਿਨ੍ਹਾਂ ਨੇ ਬਣ ਜਾਣਾ ਕਿਉਂਕਿ ਹਾਲੇ ਤੱਕ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ, ਹਰਜਿੰਦਰ ਸਿੰਘ ਧਾਮੀ, ਉਹ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਰਿਹਾਇਸ਼ ਤੇ ਪਹੁੰਚਦੇ ਨੇ, ਜਿੱਥੋਂ ਬਾਅਦ ਵਿੱਚ ਉਹ ਨਿਕਲ ਕੇ ਮੀਡੀਆ ਦੇ ਰੂਬਰੂ ਹੁੰਦੇ ਨੇ। ਉਸ ਜਦੋਂ ਬਾਹਰ ਨਿਕਲਦੇ ਨੇ ਤੇ ਉਹਨਾਂ ਕੋਲ ਮੀਡੀਆ ਦੇ ਜਦੋਂ ਸਵਾਲ ਪੁੱਛੇ ਜਾਂਦੇ ਨੇ ਕਿ ਧਾਮੀ ਜੀ, ਤੁਸੀਂ ਅੱਜ ਤੇ ਇੱਥੇ ਪਹੁੰਚੇ ਹੋ, ਤੇ ਉਹਨਾਂ ਨੇ ਕਿਹਾ ਕਿ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਇਆ ਹਾਂ ਤੇ ਮੇਰਾ ਫਰਜ਼ ਬਣਦਾ ਸੀ, ਨੈਤਿਕ ਫਰਜ਼ ਬਣਦਾ ਸੀ ਕਿ ਮੈਂ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ, ਆਪਣੇ ਜਥੇਦਾਰ ਨੂੰ ਮਿਲ ਕੇ ਜਾਵਾਂ।
ਪਰ ਕਹਿ ਲਈਏ ਕਿ ਉਹ ਆਪਣੀ ਇਸ
ਪਰ ਅੰਦਰ ਕੀ ਖਿਚੜੀ ਪੱਕਦੀ ਪਈ ਹੈ, ਇਹ ਤਾਂ ਹੁਣ ਜਾਂ ਤਾਂ ਹੁਣ ਧਾਮੀ ਜਾਣਨ ਤੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਤੇ ਜਾਂ ਫਿਰ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਕਿ ਧਾਮੀ ਔਰ ਬਾਕੀ ਦਲ ਉਹਨਾਂ ਦਾ ਕੀ ਖਿਚੜੀ ਬਣਾ ਰਿਹਾ ਹੈ। ਜਾਂਦੀ ਵਾਰੀ ਜੋ ਧਾਮੀ ਕੋਲੋਂ ਇੱਕ ਕੁਐਸਚਨ ਕੀਤਾ ਗਿਆ ਕਿ ਤੁਸੀਂ ਅਸਤੀਫਾ ਦਿੱਤਾ ਸੀ ਤੇ ਉਹ ਅਸਤੀਫਾ ਤੁਸੀਂ ਹੁਣ ਕੱਲ੍ਹ ਜੋ ਬਜਟ ਹੈਗਾ ਐਸਜੀਪੀਸੀ ਦਾ, ਉਹਦੇ ਵਿੱਚ ਜੋ ਤੁਸੀਂ ਆ ਰਹੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸਤੀਫਾ ਮੈਂ ਕਿਸੇ ਵੀ ਹਾਲਤ ਵਿੱਚ ਹੁਣ ਵਾਪਸ ਨਹੀਂ ਲਵਾਂਗਾ। ਜੇ ਮੈਂ ਲੈਣਾ ਹੁੰਦਾ ਤਾਂ ਮੈਂ ਅਸਤੀਫਾ ਦਿੰਦਾ ਹੀ ਨਾ। ਉਹਨਾਂ ਨੂੰ ਪੁੱਛਿਆ ਗਿਆ ਕਿ ਅੰਦਰ ਕੀ ਗੱਲ ਕਰਕੇ ਨਿਕਲੇ ਹੋ, ਤਾਂ ਇਸ ਬਾਰੇ ਤਾਂ ਪਤਾ ਨਹੀਂ ਲੱਗਾ, ਪਰ ਹਾਂ, ਇਹ ਵੱਡਾ ਬੰਬ ਜਾਂਦੇ ਜਾਂਦੇ ਸੁਖਬੀਰ ਖੇਮੇ ਤੇ ਉਹ ਸੁੱਟ ਗਏ ਨੇ ਕਿ ਹੁਣ ਅਸਤੀਫਾ ਵਾਪਸ ਨਹੀਂ ਲਵਾਂਗਾ, ਕਿਉਂਕਿ ਸੁਖਬੀਰ ਖੇਮਾ ਅੱਗੇ ਹੀ ਜੋ 18 ਤਰੀਕ ਨੂੰ ਭਰਤੀ ਹੋਣ ਜਾ ਰਹੀ ਹੈ ਸ਼ੁਰੂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਿੱਤੇ ਹੁਕਮਨਾਮੇ ਅਨੁਸਾਰ, ਉਹ ਪੰਜ ਮੈਂਬਰੀ ਕਮੇਟੀ ਰਾਹੀਂ, ਤੇ ਉਸ ਕਰਕੇ ਉਹ ਬੇਤੁਕੇ ਜਿਹੇ ਬਿਆਨ ਉਹਨਾਂ ਦਾ ਖੇਮੇ ਰਾਹੀਂ ਦਿੱਤੇ ਜਾ ਰਹੇ ਨੇ, ਜਿਸ ਦੇ ਜਵਾਬ ਫਿਰ ਅੱਗੋਂ ਪੰਜ ਮੈਂਬਰੀ ਕਮੇਟੀ ਦੇ ਰਹੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਗੱਲ ਆਂਦੀ ਇੱਥੇ ਕਿ ਜੇ ਹੁਣ ਅਸਤੀਫੇ ਦਾ ਜਵਾਬ ਦਿੱਤਾ ਇਹਨਾਂ ਨੇ, ਤਾਂ ਇਸ ਤੋਂ ਬਾਅਦ ਹੁਣ ਕੌਣ ਹੋਏਗਾ ਅਗਲਾ ਪ੍ਰਧਾਨ? ਹੁਣ ਚਰਚਾਵਾਂ ਛਿੜ ਗਈਆਂ ਕਿ ਅਗਲਾ ਪ੍ਰਧਾਨ ਕੌਣ ਹੋਏਗਾ। ਪਰ ਜਦੋਂ ਆਪਾਂ ਤੁਹਾਨੂੰ ਦੱਸਦੇ ਹਾਂ, ਸਿੰਘ ਸਾਹਿਬ ਕੋਲੋਂ ਧਾਮੀ ਜੀ ਨਿਕਲਦੇ ਨੇ, ਉਸ ਤੋਂ ਬਾਅਦ ਹਾਲੇ ਤੱਕ ਸਿੰਘ ਸਾਹਿਬ ਦਾ ਕੋਈ ਵੀ ਬਿਆਨ ਜਾਂ ਉਹਨਾਂ ਦੇ ਆਪਣੇ ਸੋਸ਼ਲ ਮੀਡੀਆ ਤੇ ਮੈਸੇਜ ਕੁਛ ਵੀ ਨਹੀਂ ਆਇਆ। ਧਾਮੀ ਜੀ ਵੀ ਉਸ ਤੋਂ ਬਾਅਦ ਮੱਥਾ ਟੇਕਣ ਗਏ ਨੇ ਤੇ ਉਸ ਤੋਂ ਬਾਅਦ ਮੱਥਾ ਟੇਕ ਕੇ ਉਹ ਆਪਣੇ ਦਫ਼ਤਰ ਐਸਜੀਪੀਸੀ ਦੇ ਪਹੁੰਚਦੇ ਨੇ, ਜਿੱਥੇ ਕਿ ਉਹਨਾਂ ਕੋਲੋਂ ਜੋ ਵੀ ਆਪਣਾ ਪ੍ਰਧਾਨ ਦਾ ਇੱਕ ਹੁੰਦਾ ਹੈ ਪ੍ਰੋਟੋਕਾਲ, ਜੋ ਉਹਨਾਂ ਨੇ ਦੱਸਣਾ ਹੁੰਦਾ ਵੀ ਉਹਨਾਂ ਨੂੰ ਜੋ ਪਿਛਲੇ ਬਜਟ 'ਚ ਜਿੱਦਾਂ ਵੀ ਉਹਨਾਂ ਨੇ ਸਮਝਾਉਣਾ ਸੀ, ਸਮਝਾ ਦਿੱਤਾ। ਹੁਣ ਗੱਲ ਇਹ ਹੈ ਕਿ ਇਹ ਪੁੱਛਿਆ ਜਾਵੇ ਕਿ ਬਜਟ ਤੋਂ ਇੱਕ ਦਿਨ ਪਹਿਲੇ ਹੀ ਧਾਮੀ ਜੀ ਉੱਥੇ ਕਿਉਂ ਆਏ? ਕਿ ਉਹਨਾਂ ਨੇ ਕਿਹਾ ਕਿ ਇਹ ਤਾਂ ਵਰਕਿੰਗ ਕਮੇਟੀ ਨੂੰ ਪਤਾ ਹੋਊ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਬਜਟ ਦਾ ਕੱਲ੍ਹ ਕੌਣ ਦੇਖੇਗਾ ਤੇ ਅਗਲਾ ਪ੍ਰਧਾਨ ਕੌਣ ਹੋਏਗਾ, ਤੇ ਉਹ ਕਹਿੰਦੇ ਹੁਣ ਵਰਕਿੰਗ ਕਮੇਟੀ ਜਾਣੇ ਤੇ ਇਸ ਬਾਰੇ ਮੈਨੂੰ ਨਹੀਂ ਪਤਾ। ਪਰ ਸੂਤਰਾਂ ਦਾ ਕਹਿਣਾ ਹੈ ਕਿ ਕੱਲ੍ਹ ਬਜਟ ਦਾ ਹੋਣਾ ਤੇ ਅੱਜ ਧਾਮੀ ਦਾ ਪੁੱਜਣਾ, ਕੋਈ ਖਿਚੜੀ ਤਾਂ ਜ਼ਰੂਰ ਪੱਕ ਰਹੀ ਹੈ, ਜਦ ਕਿ ਧਾਮੀ ਜੀ ਕੈਮਰੇ ਸਾਹਮਣੇ ਜੋ ਬਜਟ ਪੇਸ਼ ਕਰਨਾ ਚਾਹੁੰਦੇ ਸਨ, ਪਰ ਉਹ ਕਹਿੰਦੇ ਅੱਜ ਹੀ ਅੰਦਰ ਖਾਤੇ ਆਪਣੇ ਬੰਦਿਆਂ ਨੂੰ ਸਮਝਾ ਗਏ ਨੇ, ਪਰ ਇਸ ਦੀ ਹਾਲੇ ਅਸੀਂ ਪੁਸ਼ਟੀ ਨਹੀਂ ਕਰ ਸਕਦੇ। ਕੱਲ੍ਹ ਹੁਣ ਕਹਿ ਰਿਹਾ ਕਿ ਰਘੁਜੀਤ ਵਿਰਕ ਨੂੰ ਅਗਲਾ ਕਾਰਜਕਾਰੀ ਪ੍ਰਧਾਨ ਲਾਇਆ ਜਾ ਸਕਦਾ, ਅਗਰ ਧਾਮੀ ਜੀ ਅੱਜ ਕੋਰੀ ਨਾਂਹ ਹੀ ਕਰ ਗਏ ਨੇ। ਤੇ ਬਜਟ ਤਾਂ ਕੱਲ੍ਹ ਹੋਣਾ, ਹੁਣ ਦੇਖੋ ਕੱਲ੍ਹ ਪ੍ਰਧਾਨ ਕਿਹਨੂੰ ਲਗਾਉਂਦੇ ਨੇ। ਵੈਸੇ ਹਾਲੇ ਬਾਦਲ ਦਲ ਦਾ ਧਾਮੀ ਜੀ ਹਿੱਸਾ ਨੇ, ਉਹ ਕੋਰ ਕਮੇਟੀ ਵਿੱਚ ਵੀ ਨੇ ਤੇ ਵਰਕਿੰਗ ਕਮੇਟੀ ਵਿੱਚ ਵੀ ਬਤੌਰ ਮੈਂਬਰ ਨੇ। ਇਹਨਾਂ ਨੂੰ ਮਨਾਉਣ ਲਈ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ gianirghbeersinghਸ਼ਾਹ ਪਿਛਲੇ ਦਿਨੀਂ ਜਦੋਂ ਇਹਨਾਂ ਦੀ ਰਿਹਾਇਸ਼ ਤੇ ਪਹੁੰਚੇ ਸੀ ਤੇ ਅਗਲੇ ਦਿਨ ਹੀ ਉਹਨਾਂ ਨੇ ਇੱਕ ਵੱਡਾ ਧਮਾਕਾ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੁਰਾਣੀ ਭਰਤੀ ਰੱਦ ਤੇ 5 ਮੈਂਬਰੀ ਨਵੀਂ ਕਮੇਟੀ, ਨਵੀਂ ਭਰਤੀ ਕਰੇ। 1 ਮਾਰਚ ਦੀ ਤਰੀਕ ਸੀ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ। ਠੀਕ ਉਸੇ ਤਰ੍ਹਾਂ ਹੀ ਅੱਜ ਧਾਮੀ ਸਿੰਘ ਸਾਹਿਬਾਨ ਕੋਲ ਪਹੁੰਚੇ ਅਤੇ ਧਾਮੀ ਨੇ ਉੱਥੋਂ ਨਿਕਲਦੇ ਸਾਰ ਹੀ ਇੱਕ ਵੱਡਾ ਬੰਬ ਸੁੱਟਿਆ, ਜੋ ਲੱਗਦਾ ਕਿ ਹੁਣ ਸੁਖਬੀਰ ਖੇਮੇ ਤੇ ਬੜਾ ਭਾਰੀ ਪੈ ਗਿਆ ਹੈ। ਜੇ ਕੱਲ੍ਹ ਬਜਟ ਪੇਸ਼ ਹੁੰਦਾ ਤੇ ਧਾਮੀ ਦਾ ਅਸਤੀਫਾ ਮਨਜ਼ੂਰ ਕਰਨਾ ਪਏਗਾ ਵਰਕਿੰਗ ਕਮੇਟੀ ਕੋਲੋਂ। ਪਹਿਲੇ ਵਰਕਿੰਗ ਕਮੇਟੀ ਨੂੰ ਇਹ ਅਸਤੀਫਾ ਮਨਜ਼ੂਰ ਕਰਨਾ ਹੀ ਪਏਗਾ। ਹੁਣ ਧਾਮੀ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਜਦੋਂ ਉਹ ਐਸਜੀਪੀਸੀ ਦਫ਼ਤਰ ਤੋਂ ਨਿਕਲਦੇ ਆ ਤਾਂ ਉਹਨਾਂ ਨੇ ਇੱਕ ਗੱਲ ਕਹੀ ਹੈ। ਉਹ ਕਹਿੰਦੇ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਧਾਮੀ ਜੀ ਤੁਸੀਂ ਅਸਤੀਫਾ, ਕਹਿੰਦੇ ਕਿ ਵਕਤ ਦੱਸੇਗਾ ਕਿ ਦੁਬਾਰਾ ਪ੍ਰਧਾਨ ਦੀ ਸੇਵਾ ਕਰਨੀ ਹੈ ਕਿ ਨਹੀਂ, ਪਰ ਮੈਂ ਇਹ ਅਸਤੀਫਾ ਵਾਪਸ ਨਹੀਂ ਲਵਾਂਗਾ।
ਹੁਣ ਧਾਮੀ ਵੀ ਫਸ ਚੁੱਕੇ ਸਨ। ਇਹ ਪ੍ਰੈਸ਼ਰ ਸੀ ਜਾਂ ਕੀ ਸੀ, ਇਹ ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਤਾਂ ਕਹਿੰਦੇ ਪ੍ਰੈਸ਼ਰ ਕੋਈ ਨਹੀਂ ਸੀ ਤੇ ਨਾ ਹੀ ਮੈਂ ਭਾਵੁਕ ਹਾਂ। ਮੈਂ ਆਪਣੀ ਹੋਸ਼ੋ ਹਵਾਸ ਵਿੱਚ ਇਹ ਫੈਸਲਾ ਕੀਤਾ ਕਿ ਮੈਂ ਇਹ ਅਸਤੀਫਾ ਦੇਣਾ ਹੈ ਤੇ ਮੈਂ ਅਸਤੀਫਾ ਦਿੱਤਾ ਹੈ। ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ।
ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ gianirghbeersinghji ਵੀ ਪਹੁੰਚੇ।
ਚਲੋ, ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ, ਕਿਉਂਕਿ ਮੈਂ ਤਾਂ ਦੇ ਚੁੱਕਾ ਅਸਤੀਫਾ, ਇਹ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ ਐਸਜੀਪੀਸੀ ਦੀ ਕੀ ਕਰਨਾ ਉੱਤੇ।
ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਪ੍ਰਧਾਨ ਜੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਂਦੇ, ਕੋਈ ਚਰਚਾ ਨਹੀਂ ਏਦਾਂ ਦੀ।
ਗੱਲ ਆ ਰਹੀ ਹੈ।